ਬਾਹਰਲੇ ਆਕਾਸ਼ ਨਾਲ ਜੁੜਦੇ ਨੇ। ਇਹਦਾ ਮਤਲਬ ਜੇ ਬਾਹਰਲੇ ਆਕਾਸ਼ ਨਾਲ ਜੁੜਦੇ ਨੇ, ਧਿਆਨ ਰੱਖਦੇ ਨੇ, ਤਾਂ ਤ੍ਰਿਕੁਟੀ ਚੋਂ ਧਿਆਨ ਰੱਖਦੇ ਨੇ, ਬਾਹਰ ਦਿਮਾਗ ਨਾਲ ਜੁੜੇ ਰਹਿੰਦੇ ਨੇ।
ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ।
ਉਹ ਕਹਿੰਦੇ ਨੇ ਜੋਗੀ ਮੰਨਦੇ ਨੇ, ਜਿਹੜਾ ਹੈਗਾ ਉਹਦਾ ਸੁਣ ਜੋਗੀ ਸੁਣ ਧਿਆਨ ਜੇਤੇ ਅਲਖ ਨਾਮ ਕਰਤਾਰ, ਅਲਖ ਨਾਮ ਕਹਿੰਦੇ ਨੇ। ਹੁਣ Gurbani ਕਹਿੰਦੀ ਹੈ ਨਾਮ ਜਿਹੜਾ ਹੈਗਾ ਉਹਦੀ ਮੂਰਤ ਹੈ, ਨਾਮ ਹੈ ਤਾਂ ਮੂਰਤ ਹੈ ਉਹਦੀ, ਸ਼ਬਦ ਹੈ ਤਾਂ ਉਹਦੀ ਮੂਰਤ ਹੈ। ਕਾਇਆ ਕਾ ਆਕਾਰ, ਕਾਇਆ ਉਹ ਆਕਾਰ ਹੈ ਉਹਦਾ,
ਸੂਖਮ ਮੂਰਤ ਨਾਮ ਨਿਰੰਜਨ,
ਸੂਖਮ ਮੂਰਤ ਹੈ। ਉਹ ਸੂਖਮ ਹੈ, ਅੱਖਾਂ ਨੂੰ ਦਿਖਦਾ ਨਹੀਂ। ਸੂਖਮ ਦਾ ਮਤਲਬ ਅੱਖਾਂ ਨੂੰ ਦਿਖਦਾ ਨਹੀਂ, ਟੋਹਿਆ ਨਹੀਂ ਜਾਂਦਾ, ਸਾਡੇ ਗਿਆਨ ਇੰਦਰੀਆਂ ਦੀ ਪਕੜ ਤੋਂ ਤਾਂ ਪਰੇ ਹੈ। ਕਰਤਾਰ ਦਾ ਜਿਹੜਾ ਨਾਮ ਹੈ, ਕਰਤਾਰ ਦੀ ਨਹੀਂ ਗੱਲ, ਕਰਤਾਰ ਦੇ ਨਾਮ ਦੀ ਗੱਲ ਹੈ। ਉਹਦੀ ਦੇਹ ਹੈਗੀ ਹੈ, ਉਹਦੀ ਮੂਰਤ ਹੈਗੀ ਹੈ, ਅਕਾਲ ਮੂਰਤ ਹੈ ਉਹ। ਜੇ ਮੂਰਤ ਨਹੀਂ ਕੋਈ ਤਾਂ ਉਹਦਾ ਵਜੂਦ ਹੈ ਕੋਈ ਨਹੀਂ ਹੈ। ਅਲੱਖ ਨਾਮ,
ਸੂਖਮ ਮੂਰਤ ਨਾਮ ਨਿਰੰਜਨ।
ਨਾਮ ਨਿਰੰਜਣ, ਨਿਰੰਜਣ ਦਾ ਜਿਹੜਾ ਨਾਮ ਹੈ ਉਹਦੀ ਮੂਰਤ ਹੈ, ਸੂਖਮ ਹੈ, ਪਰ ਕਾਇਆ ਕਾ ਆਕਾਰ ਕਾਇਆ ਵੀ ਹੈ ਉਹਦੀ। ਆ ਜਿਹੜੀ ਸਾਡੀ ਕਾਇਆ ਉਹ ਇਹੋ ਜਿਹੀ ਕਾਇਆ ਉਹਦੀ, ਕਾਇਆ ਨਾਲ ਕਾਇਆ ਦਾ ਹੀ ਮੇਲ ਹੁੰਦਾ। ਜਿਹੜੀ ਸਰੀਰ ਦੇ ਵਿੱਚ ਕਾਇਆ, ਸਰੀਰ ਦੇਖੋ, ਸਰੀਰ ਬਾਹਰਲਾ ਮਾਇਆ, ਕਾਇਆ ਨਹੀਂ ਹੈ। ਇਹੀ ਗਲਤੀ ਕੀਤੀ ਹੈ ਪੰਡਤ ਨੇ, ਇਹ ਬਾਹਰਲੇ ਸਰੀਰ ਨੂੰ ਕਾਇਆ ਕਹਿਤਾ, ਇਹ ਮਾਇਆ ਹੈ, ਕਾਇਆ ਨਹੀਂ ਹੈ। ਕਾਇਆ ਅੰਦਰਲਾ ਸਰੀਰ ਹੈ, ਕਾਇਆ ਕਾ ਆਕਾਰ, ਉਹਦੀ ਕਾਇਆ ਦਾ ਆਕਾਰ ਸਾਡੀ ਕਾਇਆ ਦਾ ਆਕਾਰ ਇੱਕੋ ਹੀ ਹੈ। ਉਹ ਤਾਂ ਕਾਇਆ ਨਾਲ ਕਾਇਆ ਟੱਕਰਦੀ ਹੈ ਉਹਦੀ, ਕਾਇਆ ਨਾਲ ਕਾਇਆ ਦਾ ਸੰਬੰਧ ਹੈ, ਕਾਇਆ ਦਾ ਕਾਇਆ ਨਾਲ ਮੇਲ ਹੋਣਾ। ਜਿਵੇਂ ਆਦਮੀ ਦੀ ਕਾਇਆ ਹੈ ਸਰੀਰ ਦੇ ਵਿੱਚ ਹੈ ਨਾ ਕਾਇਆ, ਇਹ ਜੀ ਉਹਦੀ ਕਾਇਆ। ਜੋ ਵਜੂਦ ਇਹਦਾ ਹੈ ਉਹ ਵੀ ਵਜੂਦ ਵਾਲੀ ਚੀਜ਼ ਹੈ, ਵੀ ਵਜੂਦ ਵਾਲੀ ਚੀਜ਼ ਹੈ। ਵਜੂਦ ਹੈ ਦੋਹਾਂ ਦਾ, ਕਹਿਣ ਦਾ ਮਤਲਬ ਹੈ। ਅਸੀਂ ਵਜੂਦ ਉਹਦਾ ਮੰਨਦੇ ਹਾਂ ਜੋ ਅੱਖਾਂ ਨੂੰ ਦਿਖੇ, ਸਾਡੇ ਗਿਆਨ ਇੰਦਰੀਆਂ ਦੇ ਵਿੱਚ ਆਵੇ। ਦੇਖੋ ਫੁੱਲ ਦੇ ਵਿੱਚ ਖੁਸ਼ਬੂ ਹੈ, ਕੋਈ ਵਜੂਦ ਨਹੀਂ ਉਹਦਾ, ਕਿਉਂਕਿ ਸਾਨੂੰ ਸਮੈਲ ਨੱਕ ਨਾਲ ਦੱਸਦੇ ਆ, ਅਸੀਂ ਉਹਦਾ ਵਜੂਦ ਮੰਨਦੇ ਹਾਂ। ਦੱਸੋ ਕੀ ਵਜੂਦ ਹੈ ਖੁਸ਼ਬੂ ਦਾ? ਵਜੂਦ ਹੈ ਕਦੇ ਦੇਖਿਆ ਕਿਸੇ ਨੇ? ਨਹੀਂ ਦੇਖਿਆ, ਪਰ ਅਸੀਂ ਮੰਨਦੇ ਹਾਂ ਖੁਸ਼ਬੂ ਹੁੰਦੀ ਹੈ, ਵਜੂਦ ਹੈ ਨਹੀਂ।
ਇਸੇ ਕਰਕੇ ਕਿਹਾ ਪੁਹਪ ਮੱਧ ਜੈਸੇ ਵਾਸ ਬਸਤ ਹੈ, ਫੁੱਲ ਵਿੱਚ ਜਿਵੇਂ ਸੁਗੰਧੀ ਵਸਦੀ ਹੈ, ਵਾਸ਼ਨਾ ਵਸਦੀ ਹੈ। ਮੁਕਰ ਮਾਹੇ ਜੈਸੇ ਛਾਈ, ਸ਼ੀਸ਼ੇ ਦੇ ਵਿੱਚੋਂ ਫੋਟੋ ਬਣਦੀ ਹੈ, ਛਾਈ ਛਾਇਆ ਬਣਦੀ ਹੈ। ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ, ਐਵੇਂ ਬਸ ਦੋ ਹੀ ਮਿਸਾਲਾਂ ਦਿੱਤੀਆਂ ਨੇ। ਜਿਵੇਂ ਵਾਸ਼ਨਾ ਦਾ ਵਜੂਦ ਹੈ, ਛਾਈ ਦਾ ਵਜੂਦ ਹੈ ਵੀ ਹੈ ਵੀ ਨਹੀਂ। ਦੀਂਹਦੀ ਹੈ ਛਾਈ ਮੂਹਰੇ, ਪਿੱਛੇ ਜਾ ਕੇ ਦੇਖੋ ਕੁਛ ਵੀ ਨਹੀਂ, ਐਂ ਲੱਗਦਾ ਵੀ ਪਿੱਛੇ ਆਦਮੀ ਖੜਾ, ਆਪੇ ਖੜਾ ਹੈ, ਕੁਛ ਵੀ ਨਹੀਂ। ਬਸ ਇਹੀ ਗੱਲ ਹੈ, ਵਜੂਦ ਹੈ ਦੀਂਹਦਾ ਔਰ ਮੌਕੇ ਤੇ ਦੇਖੋ ਜਾ ਕੇ ਵਜੂਦ ਹੈ ਨਹੀਂ। ਸ਼ੀਸ਼ਾ ਸੜਕ ਦੇ ਉੱਤੇ ਉਹਦਾ ਕਾਰ ਦੇ ਵਿੱਚ ਸਾਰੀ ਪਿੱਛੇ ਦੀਂਹਦਾ ਹੁੰਦਾ, ਉਹ ਮੂਹਰੇ ਦੀਂਹਦਾ ਆਪਾਂ ਨੂੰ, ਮੂਹਰੇ ਹੈ, ਮੂਹਰੇ ਹੈ ਕੁਝ, ਕੁਝ ਵੀ ਨਹੀਂ। ਉਹ ਜਿਹੜਾ ਉਹਦੀ ਛਾਈ ਬਣਦੀ ਹੈ ਸ਼ੀਸ਼ੇ 'ਚ, ਐ ਉਹਦਾ ਵਜੂਦ ਹੈ, ਕੁਝ ਦੀਂਹਦਾ ਸਾਨੂੰ।
ਸਤੀਆਂ ਮਨ ਸੰਤੋਖ ਉਪਜੈ, ਸਤੀਆਂ ਮਨ ਸੰਤੋਖ ਉਪਜੈ,
ਸਤੀਆਂ ਜਿਹੜੇ ਸਤੀ ਨੇ, ਸਤਵਾਦੀ ਨੇ, ਸੱਚ ਦੀ ਖੋਜ ਕਰਦੇ ਨੇ, ਉਹ ਸਤੀ ਕਹਿੰਦੇ ਸੀ ਆਪਣੇ ਨੂੰ।
ਸਤੀਆਂ ਮਨ ਸੰਤੋਖ ਉਪਜੈ,
ਉਹਨਾਂ ਦੇ ਮਨ ਦੇ ਵਿੱਚ ਸੰਤੋਖ ਪੈਦਾ ਹੋ ਜਾਂਦਾ ਹੈ, ਉਹਨਾਂ ਦੇ ਮਨ ਦੇ ਵਿੱਚ ਸੰਤੋਖ ਪੈਦਾ ਹੋ ਜਾਂਦਾ। ਜੇ ਸੱਚ ਦੀ ਕੋਈ ਖੋਜ ਕਰੇ ਤਾਂ ਸੰਤੋਖੀ ਕਮ ਸੇ ਕਮ ਬਣ ਜਾਂਦਾ। ਝੂਠ ਨੂੰ ਤਾਂ ਟੁੱਟੂ, ਉਹ ਮਾਇਆ ਨੂੰ ਤਾਂ ਟੁੱਟੂ ਹੈ, ਮਾਇਆ ਨੂੰ ਤਾਂ ਤਿਆਗਣਾ ਪਊਗਾ।
ਦੇਣੇ ਕੇ ਵਿਚਾਰ। ਸਤੀਆਂ ਮਨ
ਪਰ ਗੱਲ ਇਹ ਰਹੇ, ਦੇਣੇ ਦਾ ਜਿਹੜਾ ਹੈ ਵਿਚਾਰ ਰਹੇ ਉਹਦਾ, ਜੋ ਖੋਜਿਆ ਉਹਨੂੰ ਹਰ ਵਕਤ ਵੰਡਦਾ ਰਹੇ। ਕੋਈ ਦੇਣੇ ਦੇਣੇ ਦਾ ਵਿਚਾਰ ਹੈ, ਲੈਣੇ ਦਾ ਵਿਚਾਰ ਨਾ ਹੋਵੇ ਕਿਸੇ ਤੋਂ ਕੁਝ, ਮਾਇਆ ਦਾ ਲੈਣ ਦੇਣ ਨਾ ਹੋਵੇ। ਮਾਇਆ ਜੇ ਉਹਦੇ ਕੋਲ ਕੁਝ ਮਾਇਆ ਹੈ, ਦਵੇ ਦਵੇ, ਕਿਸੇ ਤੇ ਲਵੇ ਨਾ ਮਾਇਆ। ਸਤੀ ਤਾਂ ਹੈ ਜੇ ਮਾਇਆ ਦੀ ਉਹਦੇ ਅੰਦਰ ਭੁੱਖ ਨਹੀਂ। ਜੇ Guru ਬਣ ਕੇ ਲੈਂਦਾ ਕੁਝ, ਜੋ ਲੇਵੇ ਸੋ ਦੇਵੇ ਨਾ। ਜੇ ਮਾਇਆ ਦੇ ਉੱਤੇ ਆਧਾਰਿਤ ਹੈ ਉਹਦੀ, ਫਿਰ ਉਹ ਸਤੀ ਨਹੀਂ, ਸਤਿਵਾਦੀ ਨਹੀਂ। ਨਾਮ ਦਾ ਵਪਾਰ ਕਰੇ, ਹਰ ਜਨ ਨਾਮੇ ਕੇ ਵਪਾਰੀ, ਨਾਮ ਲਵੇ ਵੀ ਨਾਮ ਦਵੇ ਵੀ।
ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ।
ਫਿਰ ਸਤਵਾਦੀ ਜਿਹੜੇ ਇਹਨਾਂ ਦੇ ਹੋਏ ਨੇ, ਉਹ ਕੀ ਕਰਦੇ ਨੇ? ਦਾਨ ਤਾਂ ਕਰਦੇ ਨੇ, ਪਰ ਦਾਨ ਦੇ ਵਿੱਚ ਫਿਰ ਮੰਗਦੇ ਵੀ ਉਹੀ ਨੇ।
ਸਹਸਾ ਗੁਣਾ
ਹਜ਼ਾਰਾਂ ਗੁਣਾ ਦਾਨ ਵੀ ਸਾਨੂੰ ਮਾਇਆ ਹੋਰ ਦੇ। ਸਤਵਾਦੀਆਂ ਨੇ ਇਹ ਫੜ ਲਿਆ। ਦਾਨ ਤਾਂ ਜ਼ਰੂਰ ਕਰਦੇ ਨੇ, ਮਾਇਆ ਤਾਂ ਕੋਲੋਂ ਮੁਕਾ ਰਹੇ ਨੇ, ਪਰ ਅੰਦਰ ਮੰਗ ਵੀ ਮਾਇਆ ਦੀ ਹੋਈ ਹੈ। ਹਜ਼ਾਰਾਂ ਗੁਣੀ ਮਾਇਆ ਹੋਰ ਮੰਗੋ ਵੀ ਅਸੀਂ ਜ਼ਿਆਦਾ ਦਾਨ ਕਰੀਏ,
ਸੋਭ ਕਰੇ ਸੰਸਾਰ।
ਵੀ ਸੰਸਾਰ ਸਾਡੀ ਸੋਭਾ ਕਰੇ। ਵੀ ਸੰਸਾਰ ਦੀ ਸੋਭਾ ਤਾਂ ਪੱਲੇ ਪੈ ਗਈ, ਸੰਸਾਰ ਦੀ ਸੋਭਾ ਤਾਂ ਪੱਲੇ ਪੈ ਗਈ, ਦਰਬਾਰ ਦੀ ਸੋਭਾ ਪੱਲੇ ਨਹੀਂ ਪਈ। ਸੰਸਾਰ ਦੀ ਸੋਭਾ ਪੱਲੇ ਪੈ ਗਈ, ਹੰਕਾਰ ਬਣ ਗਿਆ ਉਹਦਾ, ਤੈਸਾ ਮਾਨ ਤੈਸਾ ਅਭਿਮਾਨ। ਪਰ ਦਰਬਾਰ ਦੀ ਜਿਹੜੀ ਸੋਭਾ ਸੀ ਨਾ, ਉਹ ਪੱਲੇ ਨਹੀਂ ਪਈ, ਨਾਮ ਨਹੀਂ ਮਿਲਿਆ।
ਚੋਰਾਂ ਜਾਰਾਂ ਤੈ ਕੁੜਿਆਰਾਂ ਖਰਾਬਾਂ ਬੇਕਾਰ।
ਚੋਰਾਂ ਯਾਰਾਂ ਤੇ ਕੂੜਿਆਰਾਂ, ਖਰਾਬਾਂ, ਹੋਰ ਖਰਾਬੀਆਂ ਕਰਨ ਵਾਲੇ, ਇਹ ਸਭ ਇਹ ਤਾਂ ਖੈਰ ਬੇਕਾਰ ਨੇ, ਇਹ ਤਾਂ ਪੁੱਠੇ ਕੰਮ ਲੱਗੇ ਹੋਏ ਨੇ। ਇਹਨਾਂ ਦੀ ਤਾਂ ਗੱਲ ਕੀ ਕਰਨੀ ਹੈ। ਜਿਹੜੇ ਸਾਧ ਬਣ ਕੇ ਵੀ ਇਹ ਕੰਮ ਕਰਦੇ ਨੇ, ਚੋਰਾਂ ਯਾਰਾਂ ਤੇ ਕੂੜਿਆਰਾਂ, ਉਹ ਤ੍ਰਿਆ ਚਰਿੱਤਰ ਵਾਲੇ ਨੇ ਸਾਰੇ ਹੀ, ਇਹੀ ਨੇ ਤ੍ਰਿਆ ਚਰਿੱਤਰ ਵਾਲੇ।
ਚੋਰਾਂ ਜਾਰਾਂ ਤੇ ਕੁੜਿਆਰਾਂ
ਉਹ ਤ੍ਰਿਆ ਚਰਿੱਤਰ ਸਾਰਾ ਇਹੀ ਹੈ, ਹੋਰ ਕੀ ਹੈ? ਇੱਥੇ ਕੀ ਲੋੜ ਸੀ ਇਹ ਗੱਲ ਲਿਖਣ ਦੀ? ਇਹ ਧਾਰਮਿਕ ਆਦਮੀ ਨੇ, ਧਰਮ ਦਾ ਕੰਮ ਕਰ ਰਹੇ ਨੇ, ਪਰ ਆਏ ਨੇ ਉਹ ਅੰਦਰੋਂ। ਇਹ ਇੱਥੇ ਧਾਰਮਿਕ ਬੰਦਿਆਂ ਦੀ ਗੱਲ ਹੈ, ਸਧਾਰਨ ਬੰਦੇ ਦੀ ਕੋਈ ਗੱਲ ਨਹੀਂ। ਜਿਹੜੇ Guru ਬਣੇ ਹੋਏ ਨੇ Gurbani 'ਚ ਕੀ ਕਰ ਰਹੇ ਨੇ ਧਰਮ ਦੇ ਨਾਂ ਤੇ ਲੋਕ, ਉਹਨਾਂ ਦੀ ਗੱਲ ਹੈ।
ਚੋਰਾਂ ਜਾਰਾਂ ਤੈ ਕੁੜਿਆਰਾਂ
ਜਿਹੜੇ ਬਾਕੀ ਸਧਾਰਨ ਆਦਮੀ ਚੋਰੀ ਕਰਦੇ ਨੇ, ਉਹਨਾਂ ਦੀ ਤਾਂ ਗੱਲ ਹੀ ਨਹੀਂ Gurbani ਕਰਦੀ। ਉਹ ਕਿਹੜਾ ਧਾਰਮਿਕ ਨੇ, ਹੋਰ ਖਰਾਬੀਆਂ ਕਰਦੇ ਨੇ, ਸਾਰੇ ਹੀ ਆ ਗਏ। ਇਹ ਸਾਰੇ ਤ੍ਰਿਆ ਚਰਿੱਤਰ ਦੇ ਵਿੱਚ ਇਹੀ ਆਏ ਹੋਏ ਨੇ, ਧਰਮ ਦੇ ਨਾਂ ਤੇ ਨੇ, ਪਖੰਡ ਧਰਮ ਦਾ ਬਣਾਇਆ, ਕੰਮ ਇਹ ਕਰਦੇ ਨੇ। ਖਰਾਬਾਂ ਇਹ ਤਾਂ ਸਾਰੇ ਬੇਕਾਰ ਨੇ, ਪੁੱਠੇ ਪਾਸੇ ਲੱਗੇ ਨੇ।
ਬੇਕਾਰ।
ਇਹਨਾਂ ਦੀ ਤਾਂ ਗੱਲ ਕੀ ਕਰਨੀ ਹੈ, ਬਸ ਇੰਨੀ ਗੱਲ ਕਰਨੀ ਹੈ, ਬਾਕੀ ਕੀ ਗੱਲ ਕਰਨੀ ਹੈ ਇਹਨਾਂ ਦੀ।
ਇੱਕ ਹੁੰਦਾ ਖਾਏ ਚੱਲੇ ਐ ਥਾਉ ਤਿਨਾ ਭੀ ਕਾਈ ਕਾਰ।
ਹਾਂ, ਇਹ ਗੱਲ ਹੈ, ਜਿਹੜਾ ਕੁਛ ਉਹਨਾਂ ਕੋਲ ਪਿੱਛੇ ਸੀ ਨਾ, ਉਹ ਲੈ ਕੇ ਆਏ ਕਮਾਈ, ਉਹ ਖਾ ਕੇ ਇੱਥੇ ਚਲੇ ਜਾਣਗੇ। ਇੰਨੀ ਉਹ ਗੱਲ ਉਹਨਾਂ ਬਾਰੇ ਕਹਿਣੀ ਹੈ। ਇੱਥੇ ਆ ਗਿਆ ਜਨਮ ਦੇ ਵਿੱਚ, ਪਿਛਲੀ ਕਮਾਈ ਜਨਮਾਂ ਦੀ ਖਾ ਕੇ ਚਲੇ ਜਾਣ।